ਮੈਂ ਨਰੇਸ਼ ਵੱਧਵਾ, ਲੈਡੀਜ ਕਰੇਜ ਫੈਸ਼ਨ ਪੁਆਇੰਟ nakodar, ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਪੰਜਾਬ ਦੇ ਵਸਦੇ ਭਰਾਵਾਂ ਨੂੰ ਦੀਵਾਲੀ, ਵਿਸ਼ਵਕਰਮਾ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਦਾ ਇਹ ਦਿਨ ਤੇ ਪਰਵ ਬਹੁਤ ਵਧੀਆ ਜਾਵੇ। ਬਾਕੀ ਮੈਂ ਬੱਚਿਆਂ ਨੂੰ ਸਪੈਸ਼ਲ ਕਹਿਣਾ ਚਾਹੁੰਦਾ ਵੀ ਦੀਵਾਲੀ ਤੇ ਜਿਹੜੇ ਪਟਾਕੇ ਚਲਾਉਣ, ਬੜਾ ਥੋੜ੍ਹਾ ਧਿਆਨ ਨਾਲ ਚਲਾਉਣ, ਆਪਣੇ ਪੇਰੈਂਟਸ ਦੇ ਨਾਲ ਹੀ ਚਲਾਉਣ। ਬਾਕੀ ਸਾਡੇ ਕੋਲ ਓਸ਼ੀਆ ਦਾ, ਫੋਕਸਟੇਲ ਦਾ, ਪਿਲਗ੍ਰਿਮ ਦਾ, ਮਾਮਾ ਅਰਥ ਦਾ, ਤਕਰੀਬਨ ਸਾਰੇ ਬ੍ਰਾਂਡ ਆ, ਕੰਪਨੀ ਵੱਲੋਂ ਹੀ ਮਤਲਬ ਪ੍ਰਮੋਟ ਕੀਤੇ ਜਾਂਦੇ ਆ। ਕੁਛ ਵੀ ਤੁਹਾਨੂੰ ਚਾਹੀਦਾ ਔਰ ਕੰਪਨੀ ਦੇ ਰੇਟ ਤੇ ਹੀ ਮਿਲੂਗਾ। ਈਵਨ ਕਿ ਜਿਹਦਾ ਐਮ ਆਰ ਪੀ ਜੇ ਸਪੋਜ਼ ਸੌ ਰੁਪਏ ਦਾ, ਤੁਹਾਨੂੰ ਦਸ ਪਰਸੈਂਟ ਲੈਸ ਹੀ ਮਿਲੇਗਾ। ਹਰ ਇੱਕ ਚੀਜ਼ ਤੇ ਦਸ ਪਰਸੈਂਟ ਲੈਸ ਮਿਲੇਗਾ ਜੀ। ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਉਹ ਤੁਹਾਨੂੰ ਇੱਕ ਚੀਜ਼ ਦਾ ਜ਼ਰੂਰ ਪਤਾ ਲੱਗੇਗਾ ਕਿ ਸਾਡੇ ਕੋਲ ਜੋ ਚੀਜ਼ ਹੈਗੀ ਹੈ ਉਹ ਓਰੀਜਨਲ ਆ, ਕੰਪਨੀ ਦਾ ਬ੍ਰਾਂਡ ਹੈ, ਕੰਪਨੀ ਵੱਲੋਂ ਹੀ ਹੈ, ਨਾ ਕਿ ਕੁਛ ਦੁਕਾਨਾਂ ਤੇ, ਚਲੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਕੁਛ ਦੁਕਾਨਾਂ ਦੇ ਕਾਪੀ ਵੇਚਦੇ ਆ, ਉਹ ਪੰਜਾਹ ਪਰਸੈਂਟ, ਪੱਚੀ ਪਰਸੈਂਟ, ਤੀਹ ਪਰਸੈਂਟ ਲੈਸ ਕਰ ਦਿੰਦੇ, ਉਹ ਕੋਈ ਬੈਨੀਫਿਟ ਨਹੀਂ ਹੈਗਾ। ਉਹਦੇ ਨਾਲ ਤੁਸੀਂ ਦੇਸੀ ਚੀਜ਼ ਲੈ ਲਓ। ਜੇ ਬ੍ਰਾਂਡ ਲੈਣਾ ਤਾਂ ਵਧੀਆ ਲਓ, ਓਰੀਜਨਲ ਲਓ। ਅੰਤ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਦੀਵਾਲੀ, ਵਿਸ਼ਵਕਰਮਾ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। Thank you ਜੀ।
ਮੈਂ ਸਾਰਿਕਾ ਵਧਵਾ, ਮੇਰੀ ਦੁਕਾਨ ਦਾ ਨਾਮ ਹੈ ਲੇਡੀ ਕਰੇਜ਼ ਨਕੋਦਰ। ਮੈਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ ਅਤੇ ਵਿਸ਼ਵਕਰਮਾ ਡੇ ਦੀਆਂ ਵਧਾਈਆਂ ਦਿੰਦੀ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਇਹ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਰਵੇ।
ਮੈਂ ਸਵਰਿਤ ਵਧਵਾ ਆਪਣੇ ਤੇ ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ।